ਕੀ ਨਾ ਕੋਈ ਨਾ ਕੀ ਹੋ ਦੀ ਨਾਲ ਨਹੀਂ ਆਂ ਕਾਲੇ ਹੋਈ ਅਵੀ ਇੱਕ ਜੀ ਮੱਤ ਵਡਾਤੀ ਚਾਚੀ ਆ ਕੇ ੱੱਕਾ ਦੇਤਾ ਮਿਲ ਹਾਂਸ ਨਾਲ ਕੋਈ ਕਿੰਨੇ ਮੁੰਨੇ ਤੁਹਾਡੇ ਤਿੰਨ ਛਾ ਕੁੜੀਆਂ ਕੁੜੀ ਨਹੀਂ ਕੋਈ ਤੇ ਨਾ ਮੁੰਡੇ ਕੋਈ ਨਹੀਂ ਸਾਹਮ ਦਾ ਕੋਈ ਵੀ ਨਹੀਂ ਸਾਹਮ ਦਾ ਅਸ਼ਾਦ ਹੁਣ ਕਿੱਥੇ ਰਹਿੰਦਾ ਤੂੰ ਪੈਣ ਕੋਈ ਤੇ ਪੈਣ ਵੀ ਆਉਂਦੇ ਜਿੱਥੇ ਮਾਂਜੀ ਜਾ ਕਿਹੜੇ ਪਿੰਡ ਪੈਣ ਕੋ ਆਪਰ ਦੀ ਪਰਥਾ ਮਾਂਵਾ ਮਾਂਵਾ ਹੁੰਦੀ ਪੈਣ ਤੁਹਾਡੀ ਵੱਡੀ ਕਿ ਛੋਟੀ ਛੋਟੀ ਨਹੀਂ ਤੇ ਮੁੰਡੇ ਦਿੱਲਾ ਚ ਕੋਈ ਵੀ ਨਹੀਂ ਬਾਹ ਫੜਦਾ ਕੋਈ ਨਹੀਂ ਬਾਹ ਫੜਦਾ ਕੀ ਆਂਦੇ ਆ ਆਂਦੇ ਕੀ ਆਉਂ ਨਹੀਂ ਰੋਟੀ ਪਾਣੀ ਦੇ ਪਰ ਹੁਣ ਘਰ ਤੋਂ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਸਿੰਘ ਪ੍ਰਸ਼ਕ ਬਿਰਦਾ Ashram ਲੱਦਾ ਮੁੰਡਾ ਵਿੱਚ ਇਹ ਬੀਬੀ ਤਵੀਰ ਸਾਡੇ ਕੇ ਗਏ ਹੁਣੇ ਤੇ ਵੇਖੋ ਤਿੰਨ ਬੱਚੇ ਆ ਬੀਬੀ ਦੇ ਤੇ ਕਿੰਨੇ ਆਂਦੇ ਵੀ ਕੋਈ ਵੀ ਰੋਟੀ ਖਵਾਲਣੀ ਤੇ ਰਾਜੀ ਨਹੀਂਗਾ ਇੱਕ ਮਾਂ ਜਿਹੜੀ ਆ ਉਹ ਬੱਚੇ 3 4 ਬੱਚੇ ਸੰਭਾਲਦੀ ਆ ਆਪਾਂ ਇੱਕ ਮਾਂ ਨਹੀਂ ਸੰਭਾਲਦੇ ਕਿੱਡੀ ਮਾੜੀ ਇਹ ਸਾਰੇ ਧੀਰਾਂ ਦੇ ਅੱਗੇ ਹੱਥ ਜੋੜ ਕੇ ਬੇਰਤੀ ਆ ਕਿ ਇਹ ਵੀਡੀਓ ਨੂੰ ਸ਼ੇਅਰ ਕਰਿਓ ਕਿ ਜੋ ਉਹਨਾਂ ਦੇ Karnataka ਦੇ ਬੱਚਿਆਂ ਦੇ ਆਵਾਜ਼ ਪਹੁੰਚ ਸਕੇ ਤੇ ਹੋਰਨਾਂ ਨੂੰ ਵੀ ਇਸ ਗੱਲ ਦੀ ਅਗਲ ਆਵੇ